ਦੇਤੀ ਬਸ ਠੀਕ ਆ।
ਉਹ ਪੱਕਾ 1 ਰੁਪਈਆ ਘੱਟ
ਭੈਣ ਚ ਦੋਵੇਂ ਰਲੇ ਖੜੇ।
ਤੇ ਆਪਦੇ
ਕਿੰਨੇ ਦੀ ਆਂਦਾ ਹੈ?
ਓਏ ਇਹ ਤਾਂ ਕੁਛ ਨਹੀਂ ਹੈ ਨਹੀਂ ਨਹੀਂ ਬਾਈ ਇਹ 2900 ਦੀ
ਉਹ ਯਾਰ ਇਹਨੇ ਲੈਣੀ ਨਹੀਂ ਨਹੀਂ ਵੇਚਦੇ ਮੁੱਲ
ਓਏ ਲੈ ਵੇਚਤੀ ਯਾਰ।
5000 ਦੀ
ਬੇਇੱਜ਼ਤੀ ਬੇਇੱਜ਼ਤੀ ਫੜੋ ਬਾਈ ਯਾਰ।
3200 ਦੀ ਹੋ ਗਈ।
ਲਿਖਾਈ ਕਿਵੇਂ ਕੀਤੀ?
ਲਿਖਾਈ ਆਪਣੋ ਆਪਣੀ
ਆਪੋ ਆਪਣੀ ਬਾਤ ਠੀਕ ਆ।
ਹੋ ਗਈ।
ਬਸ ਠੀਕ ਆ।
ਲਿਖਦੇ ਰਾਜੇ ਬਾਈ।
ਲਿਖ ਦੇ ਬਾਈ।
ਨੇ ਲਈ ਆ ਛੱਤਿਆਂ ਨੇ ਵੈਰੀ ਗੁੱਡ
ਪੈਸੇ ਆਉਂਦੇ ਹਫਤੇ
ਗੁਰਜੀਤ ਛੱਤਿਆਣੇ ਵਾਲੇ ਨੇ।
200 ਆ ਗਿਆ ਤਿੰਨ
ਹਾਂ 3000 ਰਹਿ ਗਿਆ ਗੁਰਜੀਤ ਛੱਤਿਆਣੇ ਨੇ ਲਈ ਆ ਪੱਠ ਬਾਈ ਲੱਖੇ ਹੋਰਾਂ ਤੋਂ।
ਲਿਖਾਈ ਕਰਾ ਲਾ ਗੁਰਜੀਤ ਜਾ ਕੇ ਬਾਈ ਅਗਲੇ ਲਿਖਾਈ ਨਹੀਂ ਅਗਲੇ ਲਿਖਾਈ ਦਾ ਥੋੜੀ ਅਗਲਾ ਹਫਤਾ ਹੁੰਦਾ ਕਮਲਾ ਤੂੰ ਯਾਰ।
ਠੀਕ ਬਾਈ ਇਹ ਲਿਖਾਈ ਆਪੋ ਆਪਣੀ ਲਿਖਾਓ।
ਨਹੀਂ ਨਹੀਂ ਲਿਖਾਈ ਦਾ ਥੋੜੀ ਆਪਦਾ
ਹਾਂ ਪੱਠ ਤੁਹਾਨੂੰ ਵਿਖਾ ਦਿੰਨੇ ਆ। ਆਹ ਪੱਠ ਆ ਬਾਈ ਜਿਹੜੀ ਲੱਖੇ ਹੋਰਾਂ ਤੋਂ ਬਾਈ ਪ੍ਰਵਿੰਦਰ ਹੋਰਾਂ ਤੋਂ ਗੁਰਜੀਤ ਛੱਤਿਆਣੇ ਨੇ ਲਈ ਆ 3200 ਦੀ। ਆਹ ਪੱਠ। ਆਹ ਪੱਠ।
ਓਏ ਗੱਬਣਾ ਯਾਰ
ਅਸੀਂ ਬੈਠੇ ਅਸੀਂ ਬੈਠੇ ਅੱਗੇ ਪਹੁੰਚ ਗੱਡੀ ਦੀ ਮਾਰ
ਬਸ ਉਹ ਡਰੀ ਜਾਂਦੇ ਨਵੇਂ ਬੰਦੇ ਆ, ਖਾਲੀ ਜਾਂਦੇ
ਹੌਲੀ ਬੋਲ ਪਾ ਤਾਇਆ ਤਾਇਆ ਉਹ ਤਾਇਆ
ਅੱਗੇ ਰੇੜੀ ਦੀ ਟੂਈ ਮਾਰ ਗਿਆ ਹੁਣ ਤੈਨੂੰ ਗੱਲਾਂ ਆਉਂਦੀਆਂ
ਮਾਹਦਾ ਉਹਦੇ ਜਣਿਆ
9 9 10000 ਤੋਂ ਘੱਟ ਨਹੀਂ ਬਣਦੀ ਭਰਾਵਾ ਬਸ ਬਾਅਦ ਹੀ ਬਸ।
ਹੈ ਉਹ ਨਹਿਰੂ ਕਰਦੇ ਯਾਰ।
ਉਹ ਕਰਤੀ ਯਾਰ ਖੜ ਜੋ
ਕਰਦੇ।
ਕਰਤੀ ਬਾਈ।
ਕਿੰਨੇ ਦੀ?
7000 ਦੀ।
ਸੱਤ ਦੀ
ਓਏ ਪੱਠੇ ਪਾਉਣੇ ਆਪਾਂ ਇਹ
ਸੱਤ ਦੀ ਮਕਾਤੀ।
ਬਾਈ ਸੱਤ ਦੀ ਮੁਕਾਤੀ ਉਹਨਾਂ ਨੇ ਸੱਤ ਦੀ
ਸੱਤ ਦੀ ਮਕਾਤੀ ਆ।
ਉਹ ਤੂੰ ਯਾਰ ਨਾ ਘਰੇ
ਹਲੋ
ਉਹ ਬਾ ਮਾਰ ਪੁੰਡ ਮੋਟਰਸਾਈਕਲ ਦੀ ਆਪੇ ਜਵਾਕ ਲਈ ਫਿਰਨਗੇ ਹੋਰ ਕੀ ਹੈ ਯਾਰ
ਉਹ ਘਰੇ ਤਾਂ ਰੇੜੀ ਵੇਖ ਕੇ ਹੀ ਨਵੀਂ ਆਉਂਦਾ ਮੈਂ ਸਰਗੇ ਲਾਉਂਦੇ ਚੱਲਦਾ
ਓਏ ਇੱਧਰ ਕਰਨ ਦਾ ਯਾਰ ਮੇਰੇ ਰੇੜੀ ਕਿੰਨੇ ਦੀ ਲਈ ਸੀ?
ਹੈ ਪਤਾ ਨਹੀਂ ਕਿੰਨੇ ਦੀ ਲਈ ਯਾਰ ਮੈਂ ਨਹੀਂ ਮੈਂ ਤੇ ਬੋਲੂੰਗਾ ਤੂੰ
ਦੱਸੀ ਮਾੜਾ ਬੋਲ ਤਾਂ ਦੇ ਹੁਣ। ਆ
6 ਦੀ
ਆਦਾ ਦੱਸ।
ਵੇਚਤੀ ਬੱਕਰੀ ਫਿਰ।
ਜਿੰਨੇ
7000 ਦੀ
ਬਾ
ਓ ਜਾ ਪਰੇ
ਪਰੇ ਹੋ ਜਾ
ਠੀਕ ਆ ਯਾਰ ਤੂੰ ਪੈਸੇ ਕਹਿੰਦੇ ਯਾਰ ਐਵੇਂ ਮਾਰੀ ਜਾਂਦਾ
ਹੋਰ ਰੱਸਾ ਵੀ ਪੈਸੇ ਗਣਾਉਂਦੀ
ਲੈ ਵੀ 7000 ਦੀ ਆ ਬੱਕਰੀ।
ਖੋਲ ਬਾਈ ਰੱਸਾ ਯਾਰ
ਖੋਲ ਖੋਲ ਯਾਰ।
8000
ਆ ਪਰੇ ਹੋ ਜਾ ਯਾਰ ਹੈਗੀ 8000
ਹੂੰ ਲੈ ਵੀ ਆ ਬੱਕਰੀ ਆ ਦੋਸਤੋ
8000 ਤੋਂ ਘੱਟ ਲਿਖਾਈ ਕਰਦੇ ਯਾਰ ਇਹਨਾਂ ਨੂੰ
ਉਹ ਲਿਖਾਈ ਉਧਰ ਕਰ
7000 ਦੀ।
ਨਹੀਂ ਲਿਖਾਈ 100 ਨਾਲ 100 ਮੈਂ ਆਪਦਾ ਦੇਊਂਗਾ 100 ਉਹ ਦੇਣ ਉਹ ਵੀ ਗਰੀਬ ਬੰਦੇ ਆ।
ਉਹ ਠੀਕ ਹੈ ਮਾਸਟਰ।
ਇੱਕ ਬੰਦੇ ਨੂੰ 200 ਦੇਣਾ ਔਖਾ ਮੈਂ ਆਪਦਾ 100 ਦੇਊਂਗਾ ਤੂੰ ਲਿਜਾਣੀ ਬਾਈ 8000 ਦੀ ਬੱਕਰੀ ਲੈ ਜਾ
ਉਹ ਕ੍ਰਿਸ਼ਨ ਤਾਇਆ ਉਹ ਗਰੀਬ ਬੰਦੇ ਆ ਵਿਚਾਰੇ ਨੇ ਉਹਨਾਂ ਕਿਹੜਾ ਵਪਾਰ ਕਰਨਾ
ਉਹ ਯਾਰ ਵੇਚ ਤਾਂ ਲੈ ਬੰਦਿਆਂ ਨੇ
ਇੰਨੇ ਬੰਦੇ ਕੋਲ ਸੁਣਦੇ ਜੇ ਖਾਲੀ ਹੋਵੇ ਤੇ ਮੇਰੀ ਵਾਲੇ ਦੁੱਗਣੇ ਪੈਸੇ ਲੈ ਜੀ ਤੇ ਬਸ ਨੂੰ ਟਿੱਬੇ ਤੇ ਕਰ
ਪੰਜ ਵਾਰੀ ਕਹਿ ਤਾਇਆ ਤਾਂ ਤੂੰ ਪੈਸੇ ਤਾਂ ਨਹੀਂ ਵੱਧਦੇ ਹੁੰਦੇ
ਓਏ ਹੋ ਨਾ ਬਾਈ ਪਰੇ ਹੋ ਜਾ 7000 ਦੀ ਹੋ
ਤੀਹ ਹੀ ਕਹਿੰਦਾ
ਹਾਂ ਨਹੀਂ ਸੱਤ ਦੀ ਨਹੀਂ ਦੇਣੀ ਸੱਤ
ਗਈ
ਜਾਣਾ ਕਿ ਉੱਠਾ
ਦੀ ਭੈਣ ਜਿਹੜੇ ਮੇਮਣੇ ਵੇਚੀ ਜਾਂਦੇ ਸੱਤ ਦੀ ਪੱਠ ਕੌਣ ਦਿੰਦੂਗਾ? ਹਾਂ ਇੱਕ ਮਹੀਨਾ ਸੰਭਾਲ ਕੇ ਮੇਰੀ 12000 ਦੀ ਹੈ।
ਉਸ ਬਾਈ ਤੇ ਚੜ ਕੇ ਰੌਲਾ ਪਾਉਣ ਲੱਗ ਗਿਆ ਗੱਬਣਾ ਗੱਬਣਾ ਉਹ ਕਰਾ ਪਰੇ ਰੱਖ ਲਈ ਯਾਰ ਲਿਖਾਈ ਉਹ ਕਰਾ ਦੇਣਗੇ
ਨਹੀਂ ਲਿਖਾਈ ਮੈਂ ਆਪਦੀ ਦੇਊਂਗਾ ਉਹ ਲਿਖਾਈ ਆਪਦੀ ਦੇਣ।
ਉਹ ਰੱਖਣਾ ਮਾਸਟਰ।
ਮੈਂ ਦੇ ਦੂੰਗਾ 8000 ਚ ਲਿਖਾਈ ਬਾਈ ਲੈਣੀ ਤੇ ਉਹ ਸਾਰੇ ਮੈਂ- ਮੈਨੂੰ ਹੀ ਮਰੀ ਜਾਂਦੇ ਚੱਲ
ਆ ਜਾ 7500 ਦੀ ਹੋ ਗਈ ਲਿਖਾਈ ਆਪੋ ਆਪਣੀ ਯਾਰ ਜਾ ਜਾਂਦਾ ਬਸ ਗਿਣ ਬਈ ਪੈਸੇ।
ਚੱਲ ਹੋ ਗਈ ਯਾਰ ਬਸ
ਕੋਈ ਮੰਗ ਚੱਲ ਹੋ ਗਈ ਬਈ
ਲਿਖਾਈ ਆਪੋ ਆਪਣੀ।
ਜਾ ਲੈ ਜਾ ਯਾਰ
7500 ਦੀ ਮੰਨਦਾ ਨਹੀਂ ਉਹ
ਬਾਈ ਯਾਰ 7200 ਚ ਪਈ ਜਾਂਦਾ ਉਹਨਾਂ ਨੂੰ ਯਾਰ ਤਾਇਆ ਬਸ ਠੀਕ ਹੈ ਯਾਰ ਚੱਲ ਹੋ ਗਿਆ
ਓਏ ਆ ਲੈ ਯਾਰ ਤੂੰ
ਦੇ ਦੇ ਯਾਰ ਤੂੰ ਕੋਈ ਸੌਦਾ
ਯਾਰ
ਓਏ ਯਾਰ ਕਹਿ ਦੀ ਯਾਰ ਹੁਣ ਮੈਂ
ਹੋ ਜਾਂਦੇ ਹੋ ਜਾਂਦੇ ਸੌਦਾ ਤੂੰ ਇਹਨੂੰ ਕੀ ਆਖਣਾ
ਉਹ ਸਹੀ ਆ
ਮੈਨੂੰ ਕੀ ਕਿਉਂ
ਬਾਈ ਯਾਰ ਮੇਰੀ 7000 ਰੁਪਇਆ।
ਉਹ ਲਿਖਾਈ ਤੂੰ ਕਰਾ ਦੀ ਯਾਰ ਦਫਾ ਕਰ ਪਰੇ।
ਉਹ ਮੈਂ ਮੈਂ ਸਵੇਰੇ ਰਖਾੜੇ ਵੇਚੂਗਾ ਮੈਂ ਸਵੇਰੇ ਰਖਾੜੇ ਵੇਚੂਗਾ 8500 ਦੀ
ਲਿਖਾਈ ਇਹ ਕਰਾ ਦੂਗਾ ਯਾਰ।
ਚ ਲਿਖਾਈ ਉਹ
ਜਾਂ 7500 ਫੜਾ
ਓਏ 100 ਦਾ ਹੀ ਫਰਕ ਪੈਂਦਾ
ਹਾਂ ਮੈਨੂੰ ਕੀ ਫਾਇਦਾ ਫੇਰ
ਹੈ
ਲਿਖਾਈ ਉਹਦੇ ਜਿੰਮੇ ਪਾ ਦੇ
ਉਹ ਚੱਲ ਯਾਰ ਤੂੰ ਤਾਇਆ ਲਿਖਾਈ ਤੁਸੀਂ ਕਰਾ ਦਿਓ 7000 ਤਾਏ ਨੂੰ ਦੇ ਦਿਓ ਬਸ
ਕਰਾਤੀ ਯਾਰ 7000 ਖਰਾ ਭਰਾ ਤੇਰਾ
ਇਹ ਕਿਉਂ
ਬਸ ਓ ਯਾਰ ਉਹ ਵੀ ਗਰੀਬ ਬੰਦੇ ਆ ਤਾਇਆ।
ਉਹ ਠੀਕ ਹੈ ਦੇ ਦੇ ਬਾਦਲ
ਬਸ ਠੀਕ ਆ।
ਤੇਰੇ ਕੋਲੇ ਤਾਂ 5 ਲੱਖ ਦਾ ਮਾਲ ਹੀ ਖੜਾ।
ਮੈਂ ਤੈਨੂੰ ਪਤਾ ਕਿੰਨਾ ਮੈਂ ਇੱਥੇ ਕਿੰਨਾ ਕੁ ਕਹਿੰਦਾ ਮੰਡੀ ਇੱਥੇ ਤਾਂ 10 ਮਿੰਟ ਹੀ ਜਾਂਦੀ ਜਾਣ ਆਉਣ ਕਿਹੜਾ ਪਿੰਡ ਹੈ ਹਾਂ ਸੁਖਨਾ ਜਾ ਲਿਓ ਚੱਲ ਆ ਗਏ ਉਹ 5-400 ਨੂੰ ਸਾਈ ਫੜਾ ਜੀ
ਲਾ ਕਰੀ ਯਾਰ ਠੀਕ ਲੈ ਜੇ ਪਰਚੀ ਕੱਟੀ ਓਏ
ਲੈ ਵੀ ਆ ਬਾਈਆਂ ਨੇ ਸੁਖਣੇ ਵਾਲਿਆਂ ਨੂੰ ਦਿੱਤੀ ਆ।
ਤੂੰ ਇੱਥੇ ਬਹਿ ਜਾ ਮੁੰਡੇ ਨੂੰ ਭੇਜ
ਬੱਕਰੀ ਤੁਹਾਨੂੰ ਬੱਕਰੀ ਵਿਖਾ ਦੇਣਾ ਸੂਣ ਵਾਲੀ ਆ
ਉਹ ਤਾਇਆ ਆ
ਜਾਓ ਜਾਓ
7000 ਚ ਸੌਦਾ ਹੋਇਆ।
ਬੱਕਰਾ ਵੀ ਵੇਚਤਾ ਤੇਰਾ।
ਤੇ ਅੰਕਲ ਕ੍ਰਿਸ਼ਨ ਨੂੰ 7000 ਤਰਦਾ ਦੇਣਾ 7200 ਜੋ ਹੋਈ ਸੀ ਲਿਖਾਈ ਬਾਈ ਸੁਖਣੇ ਵਾਲੇ ਉਹ ਆਪੇ ਕਰਾਉਣਗੇ ਦੋਸਤੋ।
ਲਾ ਹੁਣ ਓਏ।
ਆਓ ਵਧੋ ਹੁਣ।
3700 ਕਦੋਂ ਦੇ ਕਰੀ ਜਾਂਦਾ ਲਾ
ਕਿਹਦਾ ਹੋ ਗਿਆ 3700 ਲੈ ਵੀ ਬੱਕਰੇ ਦਾ ਮੁੱਲ 3700
ਲਓ ਫਿਰ ਸਿੱਧਾ ਹੋ ਗਏ।
3800 ਹੋ ਗਿਆ।
ਚਲੋ
ਲੈ ਵੀ ਬਾਈ ਪਰਵਿੰਦਰ ਦਾ 3800
ਤੇ ਪਰਵਿੰਦਰ ਦਾ।
ਠੀਕ ਆ ਚਲੋ ਵੀ।
ਬੋਲ ਬਾਈ। ਲਾ ਬੋਲੀ ਕਦੋਂ ਦਾ ਕਹੀ ਨਾ ਲਾ
ਚਲੋ ਓਏ ਬੀੜੀ ਪੀ ਜਾਂਦਾ ਗਲਾ।
ਹਾਂ ਕਿਹਦਾ
ਬੋਲੀ ਹੋਣਾ 3800 3800 ਹੋ ਗਿਆ
3800 38
ਕਿੰਨਾ ਲੱਗ ਗਿਆ ਦਾ
3600
3800
ਕਿੱਥੇ ਉਹ ਸੜ ਮੇਰੇ ਯਾਰ
ਆ ਬੈਠਾ
ਆ ਵੇ
3800 ਹੈਗਾ ਤਾਂ ਹੈ ਹੁਣ।
ਹੈਗਾ ਤਾਂ ਹੈ।
ਹਾਂ ਸਹੀ ਗੱਲ ਆ ਤੇ ਅਸੀਂ ਤਾਂ ਇਹਨੂੰ
ਪਾਓ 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 ਕੋਈ ਕਰੋ।
ਬਸ ਖੜ ਜਾ ਤੂੰ ਤੇ ਇਹ ਗੱਲ ਤੂੰ ਲੜੀ ਜਾਂਦੇ
ਉਹ ਯਾਰ ਗੱਲ ਸੁਣ।
3900 ਹੋ ਗਿਆ ਯਾਰ।
3900 ਹੋ ਗਿਆ ਲੈ ਇਹਦਾ ਕਰ
ਕਿਹਦਾ? ਉਹਦਾ।
ਪਰਵਿੰਦਰ ਪਾ ਦੇ।
4000
4000
4000 ਹੋ ਗਿਆ ਲੈ।
ਆਹੋ
ਹੁਣ ਫੜਾ ਦਿਓ ਹੋ ਨਹੀਂ ਗਿਆ।
ਖੁੱਲ ਗਏ ਬਸ
ਹੈ ਹੋ ਨਹੀਂ ਗਿਆ ਫੜਾ ਦਿਓ ਸਾਨੂੰ।
ਉਹ
ਉਹ
ਓਏ ਯਾਰ
ਫੜਾ ਦੇ ਹੁਣ ਬਹੁਤ ਲੱਗ ਗਏ।
ਪੈਸੇ ਬਹੁਤ ਲੱਗ ਗਏ ਆ।
4100 ਦਾ ਹੋ ਗਿਆ ਯਾਰ
ਫੜਾ ਹੋ ਗਿਆ
4100
4100 ਦਾ ਹੋ ਗਿਆ।
ਲੈਣਾ
ਬੱਬ ਜਾਣ ਦਿਓ ਫੜਾ ਦੇ।
4101 ਤੇ 4102
ਤੇ 4103
ਲੱਖੇ ਨੂੰ ਦੇ ਯਾਰ ਲੱਖੇ ਨੂੰ ਦੇਣਾ ਬੱਕਰਾ ਇਹ।
ਤਿੰਨ
ਲੱਖੇ ਲੈ ਲੈ ਓਏ।
ਲੱਖਾ ਬੋਲਦਾ ਹੀ ਨਹੀਂ
ਕਿਆ ਦਾ ਫੜ ਲਓ।
ਜਾ ਫੜਾ ਉਹਨੂੰ 100 ਦਾ ਹੋਰ ਹੋ ਗਿਆ ਜਾ।
4200 ਲੱਖੇ ਦਾ।
ਜਾ ਫੜਾ ਦੇ।
ਨਹੀਂ ਨਹੀਂ ਕਿਆਲੀ ਕਿਆ ਕਿਆਲੀ
ਉਹ ਫੜਾ ਫੜ ਲੈ ਲੱਖੇ ਓਏ 40
41 ਮੇਰਾ ਯਾਰ।
41 ਤਾਂ ਇੱਧਰ ਆ।
ਇੱਧਰ ਹੈ
41 ਮੇਰਾ।
ਓਏ ਚੱਲਦੇ ਨਹੀਂ ਮੈਂ ਕੀ ਕਰੂੰਗਾ ਜਦੋਂ ਬੱਚੇ ਮੇਰੇ ਕੋਲ ਕਹਿੰਦੇ ਇੰਨੇ ਦਾ 150 ਦਾ ਚਲਾ ਦੇ
ਉਹ ਲੱਖੇ
ਲੱਖੇ ਨੂੰ ਫੜਾ ਦੇ 45 ਦਾ ਫੜਿਆ ਹੁਣ ਕਿੱਡੀ ਕੇ ਫੜਾੜੀ ਆ ਯਾਰ
ਹੋਰ।
ਤੇ 100 ਹੀ ਪਾਇਆ ਮੈਂ।
ਕਿੰਨੇ ਦਾ?
ਵਧੋ ਵਧੋ 41
4200 ਦਾ ਲੱਖੇ ਨਾ ਹੋ ਗਿਆ।
ਲੈ ਵੀ ਗੁਰਜੀਤ ਦੇ ਬੱਕਰੇ ਦਾ।
ਨਹੀਂ ਭਰਾਵਾ ਪੰਜ ਤੋਂ ਘੱਟ ਨਹੀਂ
ਫਿਰ ਜਾਂ ਤਾਂ ਯਾਰ ਗਾਂਹ ਕੋਈ ਲਾਓ ਤੇ ਜਾਂ ਫਿਰ ਚੁੱਪ ਕਰਕੇ ਉਹਨੂੰ ਕਹ ਵੀ ਤੁਰ ਜਾ।
ਉਹ ਯਾਰ ਉਹਨੂੰ ਕਹਿ ਤਾ
ਬਾਹਰ ਜਾਂਦਾ ਹੀ ਆ ਪੇਟੀ ਨੂੰ ਸਹੀ ਆ ਯਾਰ ਸਾਰਾ ਕੁਝ ਸਹੀ ਹੈ ਕੱਲਾ ਉਹਦੇ ਕਰਕੇ ਹੀ ਆ।
ਯਾਰ ਇਹ ਲੈਣ ਨਾ ਲੈਣ ਬਸ ਉਹਨੇ ਕਹਿਦਾ ਨਾਰੂ ਨੇ 42 ਦਾ ਸੌਦਾ ਫੜਾ ਦੋਗੇ ਗੱਲ ਤਾਂ
ਹੂੰ
ਫੇਰ ਲਾ ਦੂ ਸਾਰਾ ਕੁਛ ਸਹੀ ਹੈ
4200 ਦਾ ਯਾਰ ਫੜਾ ਦੇ ਜੇ ਫੜਾਉਣਾ ਤਾਂ ਫੜਾ ਰੱਸੀ ਦੇ।
ਚੱਲ 4300 ਦਾ ਹੋ ਗਿਆ ਯਾਰ।
ਲੈ ਬਾਈ ਵੱਧ ਗਿਆ ਹੋਰ 100
ਉਹ ਭਰਾਵਾ ਨਹੀਂ ਪੰਜ ਦਾ ਪਿਆ
ਫੇਰ ਪਛਾਣ ਮੁੜ ਗਿਆ
ਬਸ ਦੇਖ ਲੈ।
ਚੀੜਾ ਤੂੰ ਵੀ ਬਹੁਤ ਆ ਲਿਆ ਤੂੰ ਵੀ ਸਸਤਾ ਹੁੰਦਾ।
ਉਹ ਬੈਠਾ ਬੰਦਾ ਨਹੀਂ ਨਹੀਂ ਸਸਤਾ ਲਿਆ ਮੈਂ ਫੜਾ ਦਾ ਸੰਗਲ ਯਾਰ ਰੱਸਾ ਇੰਨਾ ਘੱਟੇ ਵਾਦੇ ਬਾਹਲੇ ਥੋੜਾ ਲਿਖਾਈ ਉੱਤੇ ਪੈ ਗਈ ਪੰਜ ਸੌ ਮੈਨੂੰ
ਉਹ ਘਾਟੇ ਵਾਦੇ ਨਾਲ ਹੀ ਹੁੰਦਾ ਕੋਈ ਨਾ ਫੜਾ ਪਰਾਂ ਬਹੁਤ ਵਧੀਆ ਲਿਆ ਉਹ ਤੂੰ ਵੇਖ ਕੇ ਲਿਆ ਕਰ ਉਹਨੂੰ ਘਾਟੇ ਵਾਦੇ ਨਾਲ ਹੀ ਹੁੰਦੇ ਆ ਨਾ ਵੀ
ਹੁਣ 43 ਹੋ ਗਿਆ ਤੇਰਾ?
43 ਮੇਰਾ ਹੋ ਗਿਆ।
ਮੈਂ ਪੁੱਛਿਆ ਕਿ ਆਵਾਂ ਕਿ ਨਹੀਂ ਤੇਰੇ
ਬੈਠਾ ਰਹਿ ਤੂੰ।
ਨਹੀਂ ਨਹੀਂ 43 ਪਈ
ਹੋਰ
ਠੀਕ ਹੈ ਨਾ 43 ਦਾ।
ਚੱਲ ਲਿਖਾਈ ਤੂੰ ਕਰਾ ਲਈ ਯਾਰ ਉਹ ਲਿਖਾਈ ਕਰਾ ਲਈ ਫਿਰ ਹੁਣ।
ਉਹ ਨਹੀਂ ਭਰਾਵਾ ਪੰਜ ਦਾ ਪਿਆ ਉਹ ਬੈਠਾ ਜੇ ਕੋਲ
ਕੌਣ ਬੈਠਾ?
ਯਾਰ ਉਹ ਤਾਂ ਬੈਠਾ ਵੇਚ ਕੇ ਅਗਲਾ ਤੂੰ ਵੇ ਦੇ ਹਲਾ ਵੀ।
ਉਹ ਰਾਜੀ ਤੋਂ ਲਿਆ ਪੰਜ ਪੰਜ ਦਾ ਨਹੀਂ ਵੇਚਣੇ ਨੇ ਬੱਕਰਾ
ਹਾਂ
43 ਦਾ ਹੋ ਗਿਆ ਮੇਰਾ।
ਘਰੇ ਛੱਡ ਦੇ ਉਹ ਨਹੀਂ ਨਹੀਂ ਘਰੇ ਛੱਡ ਦਿਆਂਗੇ ਭਰਾਵਾ
ਉਹ ਦੇ ਆ ਪਰਾਂ।
43 ਦਾ ਮੇਰਾ ਹੋ ਗਿਆ ਚੱਲ।
ਘਰੇ ਦਾ ਭੈਣ ਦਿਆ ਕਰਮਾ
4500 ਦਾ ਪੈ ਜੂਗਾ ਲਿਖਾਈ ਇਹ ਕਰਾਊਗਾ
ਪੰਜ ਦਾ ਲਿਆ ਪੁੱਛ ਲਾ ਭੋਰਾ
ਯਾਰ ਉਹਨੇ ਜੱਜ ਨੇ ਦਿੱਤਾ ਨੇ ਆਪ ਜੱਜ ਨੇ ਦਊਗਾ ਹੁਣ ਤੂੰ
ਲਿਖਾਈ ਇਹ ਕਰਾ ਦੂਗਾ ਲਿਖਾਈ ਇਹ ਕਰਾ ਦੂਗਾ ਓਏ।
ਓ ਯਾਰ ਤੂੰ
ਦੇ ਫਿਰ
ਉਹ ਨਹੀਂ ਇਹ ਪੰਜ ਦਾ ਲਿਆ ਤਰਖਾਈ ਪਈ ਹੈ ਬਈ ਯਾਰ ਗੁਰੂ।
ਉਹ ਤੈਨੂੰ ਪ- ਲਿਖਾ।
ਨਾ ਨਾ ਲਿਖਾਈ ਲਿਖੂਈ ਕੁਛ ਨਹੀਂ ਲਿਖਾਈ ਆਦੋ ਆਪਦੀ।
ਲਿਖਾਈ ਉਹ ਕਰਾ ਦੂੰ ਲਾ ਬਾ ਫਿਰ ਮਰਿਆ ਨਾ ਕਰੋ ਯਾਰ।
ਆ ਪੰਜ ਦੀ ਲੈ ਜਾ ਲਿਖਾਈ ਚਲਾ ਉਹਦਾ ਕਰ ਲਾਂਗੇ ਹੋਰ 100 ਹੋਰ ਪੈ ਜੇ ਪੈ ਜੇ
ਲਿਖਾਈ ਆਦੋ ਆਪਦੀ। ਨਾ ਲਿਖਾਈ ਆਦੋ ਦੀ 43 ਦਾ।
ਜੋ 43 ਦਾ ਲਿਖਾਈ ਉਹਨੂੰ ਪੈ ਗਿਆ 45 ਤਾਂ ਪੈ ਗਿਆ।
ਹੋਰ ਤਰ ਲਿਖਾ ਦੇ ਆਦੀ ਲਿਖਾਈ ਤਾਂ ਨਹੀਂ ਵੀ ਤੇ ਮਾਸਟਰ ਦੀ ਗੱਲ ਸਹੀ ਆ
ਉਹ ਇਹਦਾ ਕੰਨ ਇਕੱਠਾ ਤੂੰ ਤਾਂ ਲੈ ਲਿਆ ਵਿਕਣਾ ਨਹੀਂ ਬੱਕਰਾ ਤੈਨੂੰ ਮੈਂ ਦੱਸ ਦੇਣਾ ਅੱਜ ਵਿਕਦਾ ਹੈ।
ਹਾਂ ਤੇ ਤੈਨੂੰ ਤਾਂ ਕਰਤਾ ਹੁਣੇ ਰਾਜੂ ਨੇ ਸਿਰ
ਇਹ ਤਾਂ ਬੋਲੀਆਂ ਚ
ਉਹ
ਲਿਆ
ਹੋਏ ਪਏ ਐ
ਭਰਾਵਾ ਇਹ ਮੇਰੇ ਕੋਲੋਂ ਆਏ ਆ ਸਾਰੇ ਬੱਕਰੇ। ਇਹ ਮੈਂ ਤਾਂ ਲਈ ਜੰਨਾ
ਉਹ ਇਹਦਾ ਬੋਲੀ ਲੱਗ ਗਈ ਇਹਨਾਂ ਦੀ ਆਸ ਮੇ
ਤੇ ਵੇਚਣੇ ਤਾਂ ਲਈ ਜਾਂਦਾ ਤੇ ਤੂੰ ਵੀ ਕਹਾਂ ਵੇਚਣੇ ਵੇਚ ਮੈਂ ਤੈਨੂੰ
ਉਹ ਇਹਦੇ ਕੰਨ ਨਹੀਂ ਤਾਂ ਝਾਕ
ਹਾਂ
ਮੈਂ ਕਹਾਂਗਾ
ਲਾ ਲੱਕੜ ਬਣਿਆ ਪਿਆ ਪਰਲਾ ਕੰਨ
ਕੰਨ ਪਾਪੜ ਬਣਿਆ ਪਿਆ ਮੈਂ ਤਾਂ ਹੁਣ ਵੇਖਿਆ ਤਾਂ ਹੀ ਮੈਂ ਪਿਛਾਂ ਹਟ ਗਿਆ।
ਤੂੰ ਗਾਂ ਕਿਸੇ ਨੇ 4300 ਲਾਤਾ ਤਾਂ ਕਹਿ ਦੀ
ਤਾਂ ਹੀ ਮੈਂ ਪਿਛਾਂ ਹਟ ਗਿਆ।
ਨਾ ਨਾ ਸਹੀ ਹੈ।
ਸੁੱਕਿਆ ਪਿਆ ਮਾਸਟਰ ਕਮਜ਼ੋਰੀ ਆ ਗਈ।
ਉਹ ਸੁੱਕਾ ਨਹੀਂ ਨਹੀਂ ਕਮਜ਼ੋਰੀ ਨਾ ਆ ਗਈ ਕਮਜ਼ੋਰੀ ਮੈਂ ਰਾਜੀ ਕਰ ਦੂੰ ਖਾਲ ਦੇ ਗੱਟੇ ਲਾ ਦੂੰਗਾ
ਸਿਰ ਦੇ ਸਿਰ ਦਾ ਕਮਜ਼ੋਰ ਆ ਇਹ।
ਜੇ ਨਹੀਂ ਤੇਰੀ ਮਾਂ ਦੀ ਫੋਟੋ ਮੈਂ ਖਾ ਦਿੰਦਾ ਮੇਰੇ ਕੋਲ ਬੱਕਰਾ ਮੇਰੇ ਕੋਲ ਨਾ ਆਇਆ ਹੋਵੇ ਤਾਂ
ਉਹ ਭਰਾਵਾ ਖਾਲ ਦੇ ਗੱਟੇ ਤੇ ਲਾ ਦੂੰਗਾ ਮੈਂ ਕਮਜ਼ੋਰ ਰਾਜੀ ਕਰ ਦੂੰਗਾ ਨਾ ਹੋਰ ਦਾ
ਹਾਂ ਫੇਰ ਤਾਂ ਤੂੰ ਮੈਂ ਇਹਨਾਂ ਦੀਆਂ ਕਸਰਾਂ ਕੱਢ ਦੇਂਗਾ।
ਲਾ ਦਾ ਤੂੰ ਤਾਂ ਹੁਣ ਕੋਈ ਹੁਣ ਕੋਈ 100 ਕਿਸੇ ਨੇ ਪਾਤਾ ਹੁਣੇ ਫੜਾ ਦੇਣਾ।
ਤੂੰ ਲਿਆਈ ਕਰ ਤੂੰ
100 ਕੋਈ ਹੋਰ ਪਾ ਦੇਵੇ ਬੱਕਰਾ ਹੁਣੇ ਫੜਾ ਦੇਣਾ।
ਨਹੀਂ ਲਾ ਦਾ ਨਹੀਂ ਫੜਾਉਂਦਾ।
ਲੱਖੇ।
ਪੰਜ ਤੋਂ ਘੱਟ ਨਹੀਂ ਫੜਾਉਂਦਾ।
ਕਿਹਨੇ
ਉਹ ਕਦੋਂ ਫਾਨਾ ਵਿਚਾਲੇ ਹੋ ਕੇ ਖੜ ਗਿਆ।
ਨਹੀਂ ਨਹੀਂ।
ਉਹ ਛੱਡ ਦੇ
ਪੰਜ ਤੋਂ
ਇਹਨੇ ਸਾਨੂੰ ਪੋਤੀ ਬਣਾਦਾ ਦੋ ਤਿੰਨਾਂ ਬੱਕਰਿਆਂ ਚ
ਕੋਲੇ ਆ
ਸਮਝਾ ਕੇ ਲਈ ਮੜੇ ਮੋਢੇ ਕੋਲ ਪਾ ਕੇ
ਜਿਹੜੀ ਬੋਰਡ ਸਿੰਘ ਵਾਲੇ ਕੋਠੇ ਨਹੀਂ ਦਿੱਤੀ ਗੱਬਣ ਕਰ
5000 ਤੋਂ ਖੜ ਜਾ ਯਾਰ ਇਹ ਤਾਰ ਲੈ ਇਹਨੂੰ ਕਿ ਚੱਕਦਾ ਹੈ?
ਇਹਨੂੰ ਕੀ ਦੁੱਧ ਚੰਗਾਉਣਾ ਨਾ
ਇਹ ਯਾਰ 45 ਦੀ ਝਾਕ ਕਰਦਾ ਨਹੀਂ ਵਿਕਣਾ 45 ਦਾ ਬਾਬੇ।
ਲੈ ਪੰਜ ਦਾ ਤਾਂ ਉੱਤੇ ਤੇ ਪਿਆ 200 ਲਿਖਾਈ ਆ ਖੜਾ
ਇਹਨੇ ਮੈਨੂੰ ਪਰੇ ਕਰਕੇ 60000 ਦਾ ਦੇ ਦੂੰਗਾ 60000 ਦਾ ਨਹੀਂ ਵੇਚਦਾ
ਪੈਸੇ ਤੇ ਗੱਤੇ ਮੈਂ ਦੇ ਦੇ। ਬੱਕਰਾ ਤੁਹਾਡਾ 43 ਦਾ
ਸੱਤ ਪੰਜ ਦਿਓ ਫਿਰ 45 ਦਾ।
ਲਾਇਆ 43 ਇਹਨੇ ਲਿਖਾਈ ਪਾਉਣਾ ਤੂੰ ਇਹਨੂੰ।
ਨਹੀਂ ਮੈਂ
ਮੇਰਾ ਲਿਖਾਈ ਆਪਦੀ ਆਪਦੀ ਬਣ ਦੇ
ਚਲੋ।
ਚਾ ਠੀਕ ਹੈ
ਪੰਜ ਦਾ ਲੈਣਾ ਅਗਲੇ
ਓ
ਹੋ ਗਿਆ
ਹੋ ਗਿਆ ਹੋ ਗਿਆ ਹੋ ਗਿਆ
ਬਾ ਬੰਦ ਲਿਖਾਈ ਆਪਦੀ
ਬੈ
ਮੈਂ ਤੈਨੂੰ ਕੀ ਕਿਹਾ ਸੀ
ਓਏ ਆ 5000 ਰੁਪਏ ਨਗਦ ਦਿੱਤਾ ਨਾ ਮੈਂ
ਰੱਖ ਕਿਉਂ
ਖੜ ਜਾ ਇੱਕ ਮਿੰਟ ਖੜ ਉਹ
ਲਿਆ ਦਿੱਤਾ ਹੈ ਬ్రో
ਛੱਡ ਦੇ ਹੁਣ ਤੂੰ
ਪੁੱਛਦਾ ਰਹਿਣ ਦੇ ਖੜ ਜਾ।
ਗਾਂ ਤੇਰੀ ਮਰਜ਼ੀ ਆ।
ਪੁੱਛ ਲੈ।
ਲਿਖਾਈ ਆਪਣੋ ਆਪਣੀ ਆ, ਹੁਣ ਤਾਂ ਫਿਰ
ਹਾਂ
ਆ ਭਰਾ
4400
46 ਚ ਪੈ ਗਿਆ ਮੈਨੂੰ ਤੇ 46 ਚ
ਉਹ ਸਹੀ ਹੈ ਹੁਣ ਫੇੜਾ ਛੁੱਟਦਾ ਤੇਰਾ।
ਪੰਤਾ
ਪੈਂਦਾ ਹੈਗਾ
ਪੰਜ ਦਾ ਕਰਾ ਦੇ ਆਪਦੀ ਆਪਦੀ ਕਰਾ ਦੇ।
ਅੱਜ ਮਾਰੇ
ਉਹ 200 ਘੱਟ ਤੋਂ ਤੂੰ ਮੈਨੂੰ ਆਖੀ ਬੈਠਾ ਹੈ।
ਮੈਂ ਪਾ ਨਹੀਂ ਮੈਂ ਉਹ ਧੱਕੇ ਨਾਲ ਤੈਨੂੰ ਕਹਿਤਾ ਚੱਲ 200 ਘੱਟ ਮੈਂ
ਇਹ ਪਾਗਲ ਆ
200 ਤੋਂ ਘੱਟ ਆ ਫੜ ਯਾਰ ਆਇਆ
5000 ਪਿਆ
ਧੱਕਾ ਨਾ ਫੜਾ ਜਾ ਆ ਜਾ ਦੀ ਲਿਖਾਈ।
ਆ ਫੜ ਬੱਕਰਾ ਜਾ ਜਾ 4600 ਦਾ ਹੋ ਗਿਆ ਬਾ ਹੋ ਗਿਆ ਫਿਰ ਤੇਰਾ
ਮੈਂ ਪੰਜ ਤੋਂ ਵੱਧ ਲੈਣਾ ਨਹੀਂ 45 ਤੋਂ ਨਾ 45 46 ਚ ਪੈ ਗਿਆ ਲਿਖਾਈ ਮੈਂ 100 100 100 ਆਪਦਾ ਦੇਵੇ
ਚੱਲ ਕੋਈ ਨਹੀਂ ਮਾਸੜ।
ਲੈ ਜਾ ਫਿਰ ਹੋ ਗਿਆ ਤੇਰਾ
100 ਉਹ ਦੇਵੇ ਮੈਨੂੰ 100 ਉਹ ਆਪਦਾ ਦੇਊਗਾ 100 ਮੈਂ ਦੇਊਂਗਾ ਆਪਦਾ
ਪੈਂਦੇ ਕਿੱਥੇ ਸੀ ਉਹਨੇ
ਓਏ ਉਹ ਤਾਂ ਦੇਣਾ ਫਿਰ 4600 ਦਾ ਹੋ ਗਿਆ ਕਿਤੇ ਜਾਂਦਾ ਦੇ ਕੇ ਹਾਂ ਇਹਨੂੰ ਇਹਦਾ ਹੋ ਗਿਆ
ਆਹ 100 ਮੈਂ ਆਪਦਾ ਦੇ ਕੇ ਇਹਦਾ ਇਹਦੇ 4500 ਦਾ ਹੋ ਗਿਆ।
ਹਾਂ ਤਰਦਾ 45 ਦੇਣਾ ਹੈ।
4600 ਦਾ ਲਿਖਾਈ
ਨਹੀਂ ਨਹੀਂ 45 45 ਦੇਣਾ ਮੈਂ ਲਿਖਾਈ ਆਪਦੀ ਦੇਣੀ ਹੈ ਲਿਖਾਈ ਉਹ ਆਪਦੀ ਦੇਊਗਾ।
45 ਤਰਦਾ ਦੇਣਾ ਤੂੰ ਉਹਨੂੰ।
ਓ ਯਾਰ 100 ਪਿੱਛੇ ਕੋੜ ਤੇ ਉਹਨੇ
ਇੱਕ ਭੈਣ ਦੇ 100 ਕੇ ਪਿੱਛੇ 200 ਪਾਤਾ ਯਾਰ 43 ਤੋਂ ਕੋਈ ਨਹੀਂ ਵਾਧਾ ਪਿਆ।
ਉਹ ਚੱਲ ਮਾਸੜ ਦੇ ਯਾਰ
ਮੈਂ 200 ਪਾਇਆ।
ਕੁਛ ਨਹੀਂ ਹੁੰਦਾ
ਕੀ ਗਰਦ ਨੂੰ ਪਾਇਆ ਲੈ ਜਾ ਪਰ ਕੀ ਗਰਦ ਨੂੰ
ਉਹ ਪਿਆ ਇੰਨੀ ਪੰਚਾਇਤ ਖੜੀ ਐ
ਫਿਰ ਮੇਰਾ ਤਾਂ ਨਹੀਂ ਕਸੂਰ ਉਹ ਤੇਰਾ ਇਹਦਾ
200 ਪਾਇਆ ਕਿ ਨਹੀਂ ਸਾਰਾ 43 ਤੋਂ ਕੋਈ ਨਹੀਂ ਵਾਧਾ ਪਿਆ। ਲਿਖਾਈ ਆਪਦੀ ਆਪਦੀ ਹੈ 4500
ਉਹ ਚੱਲ ਲੈ ਜਾ
ਲੈ ਵੀ ਅੰਕਲ ਕ੍ਰਿਸ਼ਨ ਨੂੰ
ਰੁਪਇਆ ਹੋ ਗਿਆ ਮੇਰੇ
ਉਹ ਲਿਖਾਈ ਕਰਾ ਦੀ ਯਾਰ ਹੁਣ ਤੈਨੂੰ ਆਖੀ ਜਾਂਦੇ ਆ
ਦਵਾਤਾ।
ਉਹ ਕਰਾ ਦੇਗਾ ਯਾਰ
4600 ਚ।
ਮੈਂ 45 ਦੇਊਂਗਾ ਇਹਨੂੰ ਲਿਖਾਈ ਆਪਦੀ ਆਪਦੀ ਹੈ
ਨਹੀਂ ਨਹੀਂ 45 ਪਾਇਆ 5000 ਰੁਪਇਆ ਬਾਹਰ
ਉਹ ਚੱਲ ਯਾਰ
ਪਹਿਲਾਂ 100 100 ਮੇਰਾ ਕੱਢੋ ਇੱਥੇ ਦੋਨੇ।
ਕਾਹਦਾ?
ਇਹਦਾ ਬੱਕਰੇ ਦਾ।
ਉਹ ਕਰਾ ਦੂਗਾ ਲਿਖਾਈ ਮਾਸੜ ਨਾ ਕਰਾ
ਉਹ ਲੈ ਲਾ ਉਹਦੇ ਕੋਲੋਂ
ਫੇਰ
ਜ਼ਿੰਮੇਵਾਰੀ ਆਪਣੀ ਕਰਾ
ਹੈਂ ਕਿੱਥੇ
ਉਹ ਚੱਲ
ਦੂ ਲਿਖਾਈ ਕਰਾ ਦੇਗਾ ਲਿਖਾਈ ਕੋਈ ਨਹੀਂ ਜਦ ਬੱਕਰਾ ਲੈ ਕੇ ਜਾ ਉਹ ਓਰੇ ਅੱਜ ਰੇ ਭਰਾਵਾ
ਲੈ ਜਾ ਓ ਯਾਰ ਤੂੰ ਖਾਦੀ ਲਿਖਾ ਕਿੰਨੇ ਚ ਪੈ ਗਿਆ ਮੈਨੂੰ ਇਹ?
4600 ਚ ਪਊ ਪੈ
ਓ
ਇੱਕ ਮਿੰਟ
ਗਿਆ
ਭਰਾਵਾ ਕੀ ਕਰੂਗਾ
ਹਾਂ।
ਤੈਨੂੰ ਦੇਊਗਾ ਨਫਾ ਇਹ ਤੈਨੂੰ ਰੋਟੀ।
ਕਿੰਨੇ ਚ ਪੈ ਗਏ
ਲੈ ਵੀ 4700 ਦਾ ਹੀ ਪੈ ਗਿਆ ਬਾਬੇ ਕ੍ਰਿਸ਼ਨ ਨੂੰ। ਲਿਆ ਗੁਰਜੀਤ ਤੋਂ ਛੱਤਿਆਂ ਨੇ ਤੋਂ।
ਉਹ ਫੁੱਦੀ ਦੇ ਮ- ਡੰਡਾ। ਮੈਂ ਲੈਣਾ ਸਾਢੇ ਬਾਰਾਂ ਸਾਢੇ ਬਾਰਾਂ ਸੌ ਸੱਤ ਸੌ ਕਿਵੇਂ ਰਹਿ ਗਿਆ?
ਤੇਰਾ 700 ਰਹਿ ਗਿਆ। 750 ਰਹਿ ਗਿਆ ਫਿਰ।
ਕਿਵੇਂ ਰਹਿ ਗਿਆ ਸਾਢੇ ਸੱਤ ਸੌ ਯਾਰ ਕੀ ਦਿਮਾਗ ਖਰਾਬ ਆ ਤੁਹਾਡਾ
ਲੈਣੇ ਕਿੰਨੇ ਆ ਉਹ ਲੈਣੇ ਕਿੰਨੇ ਆ
ਸਾਢੇ 17
ਲੈ ਵੀ ਦੋਸਤੋ, ਇਹ
ਸਾਢੇ ਬਾਰਾਂ ਸੌ ਲੈਣਾ ਮੈਂ ਤੋਂ।
ਸਾਢੇ ਬਾਰਾਂ ਸੌ
ਬੱਕਰੇ ਦਾ ਸੌਦਾ ਹੋ
ਆ ਦੇ
ਲੈਣਾ ਤੇ
ਗਿਆ
ਆ ਕੱਢ ਦੇ 4500 ਵਿੱਚੋਂ। ਲਿਖਾਈ ਇਹਨੂੰ ਮੈਂ ਦੇ
4500 ਦਾ।
43 5 1750 ਰਹਿ ਗਿਆ।
ਅੰਕਲ ਕ੍ਰਿਸ਼ਨ ਨੂੰ ਦਵਾਤਾ ਗੁਰਜੀਤ ਛੱਤਿਆਣੇ ਵਾਲੇ ਤੋਂ।
ਸਾਢੇ 1750 ਰਹਿ ਗਿਆ।
ਉਹ ਹੱਥ ਨਹੀਂ ਦੇ ਚੱਲ।